ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਪੰਜਾਬ ਸਰਕਾਰ ਵੱਲੋਂ ਝੋਨੇ ਦੇ ਬਜਾਏ ਜੇ ਕੋਈ ਹੋਰ ਫਸਲ ਆਪਾਂ ਬੀਜ ਰੱਖੀ ਹੈ ਜਾਂ ਅਗਾਂਹ ਫਸਲ ਦਾ ਬਦਲਾਵ ਕਰਦੇ ਹਾਂ, ਤਾਂ ਉਹਦੇ ਤੇ ਜੋ ਸਰਕਾਰ ਵੱਲੋਂ ਸੱਤ ਹਜ਼ਾਰ ਪ੍ਰਤੀ ਏਕੜ ਦੀ Subsidy ਦਿੱਤੀ ਜਾ ਰਹੀ ਹੈ, ਤੇ ਕਿਹੜੀ ਕਿਹੜੀ ਫਸਲ ਆਪਾਂ ਝੋਨੇ ਦੇ ਬਦਲੇ ਲਾ ਕੇ ਇਹ Subsidy ਲੈ ਸਕਦੇ ਹਾਂ, ਫਾਰਮ ਕਿਵੇਂ ਭਰਨਾ, ਕਿੰਨਾ ਵੱਧ ਤੋਂ ਵੱਧ ਰਕਬਾ ਆਪਾਂ ਭਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਲਵਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੇ ਝੋਨੇ ਦੀ ਬਜਾਏ ਜੋ ਬਦਲਵੀਆਂ ਫਸਲਾਂ ਨੇ, ਉਹ ਚਾਹੇ ਤੁਹਾਡੇ ਖੇਤ 'ਚ ਨਰਮਾ ਹੈ ਜਾਂ ਤੁਹਾਡੇ ਖੇਤ 'ਚ ਮੂੰਗੀ ਲੱਗੀ ਹੋਈ ਸੀ ਜਾਂ ਕੋਈ ਜਵਾਰ ਲੱਗੀ ਹੋਈ ਹੈ, ਬਾਜਰਾ ਜਾਂ ਮੱਕੀ, ਗਰਮੀ ਦੀ ਮੱਕੀ ਲੱਗੀ ਹੋਈ ਹੈ, ਜਾਂ ਕੋਈ ਵੀ ਝੋਨੇ ਤੋਂ ਇਲਾਵਾ ਫਸਲ ਹੈ, ਨਰਮਾ ਕਪਾਹ ਤਾਂ ਹੈ ਹੀ, ਅਤੇ ਜੋ ਵੀ ਸਬਜ਼ੀ ਲੱਗੀ ਹੋਈ ਹੈ, ਕਿਸੇ ਵੀ ਤਰ੍ਹਾਂ ਦੀ ਫਸਲ ਲੱਗੀ ਹੋਈ ਹੈ, ਤਾਂ ਉਹਦੇ 'ਤੇ ਤੁਹਾਨੂੰ ਸਰਕਾਰ ਸੱਤ ਹਜ਼ਾਰ ਪ੍ਰਤੀ ਏਕੜ ਦੀ Subsidy ਦੇ ਰਹੀ ਹੈ। ਇਹ ਸਕੀਮ ਜੋ ਖਾਸ ਤੌਰ 'ਤੇ ਜੋ ਪਾਣੀ ਬਚਾਉਣ ਵਾਸਤੇ, ਜਿਵੇਂ ਕਿ ਆਪਾਂ ਜਾਣਦੇ ਹਾਂ ਝੋਨੇ 'ਤੇ ਕਾਫੀ ਜੋ ਪਾਣੀ ਦੀ ਖਪਤ ਹੁੰਦੀ ਹੈ, ਅਤੇ ਉਹ ਜੋ ਉਹਦੀ ਭਰਪਾਈ ਕਰਨ ਵਾਸਤੇ, ਝੋਨੇ ਅਤੇ ਦੂਜੀਆਂ ਫਸਲਾਂ ਦਾ ਮੈਚ ਕਰਨ ਵਾਸਤੇ ਇਹ ਜੋ ਲਾਭ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਰਿਹਾ। ਅਤੇ ਇਹਦੇ ਜੋ ਕਿਸਾਨ ਹੈ ਵੱਧ ਤੋਂ ਵੱਧ ਸਾਢੇ ਬਾਰ੍ਹਾਂ ਪ੍ਰਤੀ ਸਾਢੇ ਬਾਰ੍ਹਾਂ ਏਕੜ ਰਕਬਾ ਹੀ ਆਪਦੇ ਭਰ ਸਕਦਾ, ਅਤੇ ਇਹ ਜੋ ਰਾਸ਼ੀ ਆ ਉਹ ਸਿੱਧੀ ਕਿਸਾਨਾਂ ਦੇ ਖਾਤੇ ਦੇ ਵਿੱਚ ਆਏਗੀ। ਇਸ ਦਾ ਫੋਮ ਤੁਸੀਂ ਕਿਸਾਨ ਸੇਵਾ ਕੇਂਦਰ, ਜੋ ਵੀ ਤੁਹਾਡੇ ਨਜ਼ਦੀਕੀ ਕਿਸਾਨ ਸੇਵਾ ਕੇਂਦਰ ਹੈ, ਉਸ 'ਤੇ ਜਾ ਕੇ ਭਰ ਸਕਦੇ ਹੋ। ਸੋ ਕਿਸਾਨ ਵੀਰੋ, ਬਹੁਤ ਵਧੀਆ ਸਕੀਮ ਹੈ। ਜੇ ਤੁਸੀਂ ਕੋਈ ਹੋਰ ਫਸਲ ਅਪਣਾ ਰਹੇ ਹੋ ਖੇਤ ਦੇ ਵਿੱਚ, ਤਾਂ ਤੁਸੀਂ ਆਹ ਸਕੀਮ ਦਾ ਫਾਇਦਾ ਲੈ ਸਕ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੂਜੇ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ, ਤਾਂ ਜੋ ਉਹ ਵੀ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਅਤੇ ਇੱਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ।